ਮੋਹਲਤ ਤੇ ਮੋਹਲਤ ਲਿੱਤੀ ਜਾ ਰਹੀ ਹੈ। ਪਹਿਲਾਂ ਵੀਹ ਦਿਨ ਦੀ ਮੋਹਲਤ ਲਈ, ਵੀਹ ਦਿਨ ਦਾ ਸਮਾਂ ਲਿਆ, ਹੁਣ ਦੁਬਾਰਾ ਸਮਾਂ ਲੈ ਲਿਆ ਗਿਆ ਹੈ। ਯਾਨੀ ਕਿ ਮਾਛੀਵਾੜਾ ਜਿਹੜੀ ਅੱਜ ਮੀਟਿੰਗ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ, ਉਹਦੇ ਵਿੱਚ ਦਲਜੀਤ ਸਿੰਘ ਚੀਮਾ ਮੌਜੂਦ ਸਨ, ਬਲਵਿੰਦਰ ਸਿੰਘ ਭੂੰਦੜ ਮੌਜੂਦ ਸਨ, ਗੁਲਜ਼ਾਰ ਸਿੰਘ ਰਣੀਕੇ ਉੱਥੇ ਮੌਜੂਦ ਸਨ। ਇਹਨਾਂ ਨੇ ਮੀਟਿੰਗ ਕੀਤੀ, ਮੁਲਾਕਾਤ ਕੀਤੀ ਔਰ ਉਸ ਦੇ ਵਿੱਚ ਇਹ ਅਰਜ਼ ਕੀਤੀ ਹੈ ਕਿ ਟੈਕਨੀਕਲ ਪ੍ਰੋਬਲਮਸ ਜਿਹੜੀਆਂ ਦਰਪੇਸ਼ ਆ ਰਹੀਆਂ ਨੇ, ਉਹਨਾਂ ਕਰਕੇ ਅਜੇ ਅਸਤੀਫੇ ਜਿਹੜੇ ਨੇ ਉਹਨਾਂ ਦੇ ਵਿੱਚ ਰੁਕਾਵਟ ਪੇਸ਼ ਆ ਰਹੀ ਹੈ, ਜਿਸ ਨੂੰ ਲੈ ਕੇ ਦਲਜੀਤ ਸਿੰਘ ਚੀਮਾ ਨੇ ਜ਼ਰੂਰ ਇਹ ਗੱਲ ਮੀਡੀਆ ਸਾਹਮਣੇ ਰੱਖੀ ਔਰ ਸਾਫ਼ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਦ ਤੱਕ ਸ਼ਹੀਦੀ ਜੋੜ ਮੇਲਾ ਚੱਲਦਾ ਪਿਆ ਹੈ ਉਦੋਂ ਤੱਕ ਤਾਂ ਫਿਲਹਾਲ ਇਹ ਨਹੀਂ ਹੋ ਸਕਦਾ, ਉਸ ਤੋਂ ਬਾਅਦ ਇੱਕ ਕਮੇਟੀ ਦੀ ਮੀਟਿੰਗ ਬੁਲਾਵਾਂਗੇ ਤੇ ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾ ਸਕਦਾ ਹੈ। ਇਸ ਮਾਮਲੇ ਨੂੰ ਲੈ ਕੇ ਆਲਰੇਡੀ ਚਰਚਾਵਾਂ ਚੱਲ ਰਹੀਆਂ ਸੀ, ਸਿੰਘ ਸਾਹਿਬ ਨਾਰਾਜ਼ ਦੱਸੇ ਜਾ ਰਹੇ ਸਨ, ਪਰ ਦਲਜੀਤ ਸਿੰਘ ਚੀਮਾ ਦਾ ਕਹਿਣਾ ਆ ਕਿ ਫਿਲਹਾਲ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਦੀ ਗੱਲ ਬੜੇ ਇਤਮਿਨਾਨ ਦੇ ਨਾਲ ਸੁਣੀ ਹੈ ਔਰ ਇਸ ਮਾਮਲੇ ਦੇ ਉੱਤੇ ਇਹੀ ਸੈਟੀਸਫੈਕਸ਼ਨ ਬਣੀ ਹੈ ਕਿ ਅਜੇ ਜਦ ਤੱਕ ਸ਼ਹੀਦੀ ਜੋੜ ਮੇਲਾ ਚੱਲੇਗਾ ਉਦੋਂ ਤੱਕ ਇਹ ਮਾਮਲਾ ਉਸੇ ਤਰ੍ਹਾਂ ਸਟਾਲਡ ਰਹੇਗਾ, ਹੋਲਡ ਤੇ ਰਹੇਗਾ। ਉਸ ਤੋਂ ਬਾਅਦ ਅੱਗੇ ਕੀ ਕੁਝ ਬਣਦਾ ਵੇਖਣ ਵਾਲੀ ਗੱਲ ਹੋਵੇਗੀ। ਯਾਨੀ ਕਿ ਪਹਿਲਾਂ ਜਿੰਨੀ ਮੋਹਲਤ ਵੀਹ ਦਿਨ ਦੀ ਲਈ ਗਈ ਸੀ, ਉਸ ਤੋਂ ਬਾਅਦ ਕੁਝ ਦਿਨ ਹੋਰ ਜਿਹੜੇ ਮੋਹਲਤ ਜਿਹੜੀ ਹੈ ਉਹ ਲੈ ਲਈ ਗਈ ਹੈ ਔਰ ਹੋ ਸਕਦਾ ਕਿ ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਬਾਕੀ ਜਿਹੜੇ ਅਸਤੀਫੇ ਨੇ ਉਹਨਾਂ ਦੇ ਉੱਤੇ ਕੋਈ ਫੈਸਲਾ ਸੁਣਾਇਆ ਜਾਵੇ। ਖੈਰ, ਇਸ ਮਾਮਲੇ ਨੂੰ ਲੈ ਕੇ ਫਿਲਹਾਲ ਇਹੀ ਦੁਚਿੱਤੀ ਬਣੀ ਹੋਈ ਸੀ, ਇਹੀ ਮਸਲਾ ਸੀ। ਪਹਿਲਾਂ ਤਿੰਨ ਦਿਨ ਦੇ ਵਿੱਚ ਅਸਤੀਫੇ ਸਵੀਕਾਰ ਕਰਨ ਦੇ ਹੁਕਮ, ਉਸ ਤੋਂ ਬਾਅਦ ਵੀਹ ਦਿਨ ਦੀ ਮੋਹਲਤ ਔਰ ਹੁਣ ਦੁਬਾਰਾ ਕੁਝ ਹੋਰ ਦਿਨ ਮੋਹਲਤ ਦੇ ਮਿਲ ਗਏ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ। ਫਿਲਹਾਲ ਦੁਬਾਰਾ ਸਮਾਂ ਲੈ ਲਿਆ ਗਿਆ, ਪਰ ਇਸ ਇਸ ਮਾਮਲੇ ਦੇ ਨਾਲ ਐ ਪ੍ਰਤੀਤ ਨਹੀਂ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਜਿਹੜੇ ਅਸਤੀਫੇ ਹੈ ਉਹਨਾਂ ਦੇ ਅਸਤੀਫੇ ਪ੍ਰਵਾਨ ਕਰਨ ਜਾਂ ਕਰਵਾਉਣ ਦੇ ਵਿੱਚ ਅਕਾਲੀ ਦਲ ਦੇ ਕੁਝ ਲੀਡਰ ਜਿਹੜੇ ਨੇ ਜਾਂ ਅਕਾਲੀ ਦਲ ਦੇ ਜਿਹੜੇ ਲੀਡਰਸ਼ਿਪ ਹੈ ਜਿਹੜੀ ਉਹ ਹਾਮੀ ਭਰਦੀ ਹੈ। ਇਸ ਵਾਸਤੇ ਹੁਣ ਦੇਖਣਾ ਹੋਵੇਗਾ ਕਿ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ। ਫਿਲਹਾਲ ਇਹ ਮਾਮਲਾ ਦੁਬਾਰਾ ਹੋਲਡ ਤੇ ਆ ਗਿਆ।